ਇਹ ਲਈ ਅੱਧਰ ਪਾਸੇ ਦੀ ਹੈ ਇਹ ਦੇਲੇ ਪਾਸੇ ਦੀ ਹੈ ਦੇਲੇ ਪਾਸੇ ਸੱਚੇ ਵਾਂਗੂ ਨਹੀਂ ਸੁਨੇ ਪ੍ਰਿੰਟ ਦੇ ਦੇਲੇ ਪਾਸੇ ਨਹੀਂ ਉਧਰ ਦੇ ਪਾਸੇ ਨਿਕਲਿਆ ਲੋਹਾ ਆ ਜਾਂਦਾ ਹੈ ਕੀ ਨਿਕਲਿਆ ਕਾ ਕੀ ਚੀਜ਼ ਹੈ ਨਿਕਲੀ ਇੰਨੀ ਵਿੱਚੋਂ ਆਸਟ ਹੁੰਦਾ ਨਾ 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 ਉਹਦਾ ਸਪ੍ਰਿੰਗ ਹੁੰਦਾ ਉਹਦਾ ਕਲਾਸੇ ਹੁੰਦਾ ਇਹ ਨਹੀਂ ਨਿਕਲਿਆ ਮੈਂ ਇਹਦਾ ਪਲਾਸਟਿਕ ਵਿੱਚੋਂ ਨਿਕਲਿਆ ਹਾਂ ਇਹ ਤਾਰ ਪਾਈ ਹੈ ਆ ਗਈ ਹੈ ਇਹ ਤਾਰ ਹੈ ਸਟੈਂਡ ਪਾਇਆ ਹੈ ਉਹ ਤਾਂ ਆ ਕੇ ਤੂੰ ਡਾਕਟਰ ਦੱਸ ਸਕਦਾ ਆਪਾਂ ਨੂੰ ਪਾਈ ਕਹਿੰਦੀ ਮੈਂ ਤਾਂ ਵਧੀਆ ਸਟੈਂਡ ਪਾਇਆ ਹੈ ਤਾਂ ਵਧੀਆ ਪਾਇਆ ਹੈ ਉਹ ਇਸ ਸਟੈਂਡ ਸਾਰੀ ਪਰਸੈਂਟ ਨਹੀਂ ਪਾਇਆ ਜੀ ਉਹਨੇ ਉਹਨੇ ਨਾ ਪਾਈ ਵੀ ਖੋਲਦੀ ਪਾ ਕੇ ਤਾਰ ਪਾ ਕੇ ਮਲੇ ਤੋਂ ਉਹਨੇ ਕੱਲੀ ਉਹ ਵੀਡੀਓ ਬਣਾਈ ਹੈ ਨਹੀਂ ਆਵੇ ਆ ਤਾਰਾਂ ਨਿਕਲੀਆਂ ਵਿੱਚੋਂ ਇਹ ਰੱਖ ਕੇ ਚੈਨ ਦੀ ਆਹ ਇਹ ਤਾਂ ਮੈਂ ਤਾਂ ਸਿੱਟੋ ਹੀ ਨਾ ਇਹ ਪਾ ਲਓ ਇਕੱਠੇ ਕਰੋ ਇਹਦੀ ਵੀਡੀਓ ਬਣਾ ਕੇ ਨਾ ਵੀਡੀਓ ਬਣਾਓ ਤੇ ਸ਼ੇਅਰ ਕਰੋ ਔਰ ਇਹ ਦੱਸੋ ਵੀ ਇਹ ਹੈ ਕੀ ਚੀਜ਼ ਆਹ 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 ਵੇਖ ਬੜੀ ਲੰਮੀ ਯਾਰ ਇਹ ਤਾਂ ਦਾਰ ਦੂਰੀ ਦੂਰੀ ਕੀਤੀ ਹੋਈ ਹੈ ਸਰ ਗੱਲ ਸੁਣੋ ਇਹਨਾਂ ਹੱਟ ਪਾਓ ਹੱਟ ਕਰ ਲੋ ਆ ਹੱਟ ਕਰ ਲੋ ਆ ਆ ਚੀਜ਼ ਉਧਰ ਦੇ ਦਿਓ ਹੈਗੀ ਨਾ ਇਹ ਤਾਰੇ ਹੋਣਾ ਹੈ ਉਹ ਉਹ ਕੈਸੇ ਨੇ ਸਿੱਧੀ ਸਾਹਿਬ ਇਹ ਕੁਝ ਹੀ ਇੱਕ ਦਿਨ ਅਹੀਂ ਰੱਖ ਲੋ ਇੱਥੇ ਨਹੀਂ ਆਇਆ ਨਾ ਕੰਨ ਵੀ ਪਿਗਲ ਕੇ ਇਹ ਬਣ ਗਿਆ ਤਾਂ ਰੱਖਿਆ ਨਾਲ ਵੀਡੀਓ ਬਣ ਗਈ ਸਾਰੇ ਦੀ ਬਣ ਗਈ ਬਣ ਗਈ ਉਹ ਭਾਜੀ ਸਾਰੇ ਸਾਡਾ ਜੀ ਇਹ ਵੀ ਬਰਾਬਰ ਹੋਣਾ ਜਾਈਦਾ ਕੋਲੇ ਜੀ ਹੋਣਾ ਜਾਈਦਾ ਕੋਲੇ ਬਰਾਬਰ ਦੇ ਤਾਰੂਹ ਹੋਣਾ ਆਹ ਸਹੀ ਕਰ ਇੰਝ ਕਾਪੀ ਤਾਂ ਕਰਦੇ ਨਾ ਬਾਹ ਕੀ ਹੈ ਅਣਦੇ ਤਾਰੂਹ ਵੀ ਨਹੀਂ ਆਉਂਦਾ ਸਾਰਾ ਪਰ ਇਹਨਾਂ ਨੂੰ 3 ਮਹੀਨੇ ਬਹਾਰ ਨੂੰ ਕੱਢੀ ਤਾਂ ਇਹਦਾ ਕਲਪਤੀ ਤੋਂ ਨਹੀਂ ਤਾਂ ਹੀ ਇੰਨਾ ਕੁ ਸੀਗਾ ਸਰੀਰ ਚ ਆਹ ਕੀ ਹੈ ਉਹ ਤਾਂ ਬਹੁਤ ਹਾਲੇ ਹੀ ਟਾ ਗਿਆ ਨਾ ਵਿੱਚ ਕੁਝ ਨਾ ਆਹ ਕੀ ਚੀਜ਼ਾਂ ਕੋਈ ਨਾ ਇਧਰ ਦੀ ਆ ਜੀ ਕੰਮ ਬਤਾ ਤਾ ਇਹ ਠੀਕ ਹੋ ਜੂਗੇ ਕਹਿੰਦਾ ਨਹੀਂ ਥੋੜਾ ਕੰਮ ਠੀਕ ਹੈ ਬਤਾਇਆ ਕਹਿੰਦਾ ਕੰਮ ਬਤਾਇਆ ਵੇਖ ਲੋ ਡਾਕਟਰ ਕੋਈ ਇੰਨੀ ਗੱਲ ਪੁੱਛਦਾ ਇਹੋ ਸੁਨਾਲ ਦੇ ਪੇਸ਼ੈਂਟਾਂ ਨੂੰ ਪੁੱਛੀ ਜਾਂਦੇ ਮੰਮੀ ਨੂੰ ਨਹੀਂ ਬੁਲਾਇਆ ਆ ਕੇ ਕੰਪਿਊਟਰ ਉਹਨਾਂ ਨੂੰ ਕਹਿਣ ਲੱਗੇ ਜਿਹੜੇ ਕੰਪਿਊਟਰ ਹੈ ਆਦਾ ਹਾਂ ਅੱਜ ਆ ਗਿਆ ਇਹ ਯਾਰ ਫੁੱਟਾ ਤੋਂ ਬਾਹਰ ਰੋੜਾ ਤੋਂ ਬਾਹਰ ਗਿਆ ਨਾ ਆ ਸਮਝ ਨਹੀਂ ਪਤਾ ਕਿ ਇਹ ਹੋ ਜਾਏਗਾ ਥੋੜਾ ਆਈਡੀਆ ਤਾਂ ਹੋ ਜਾਂਦਾ ਨਾ ਬੰਦੇ ਦਾ ਪਤਾ ਲੱਗ ਜਾਂਦਾ ਨਾ ਬੰਦੇ ਮਤਲਬ ਫੇਸ ਇਮਪ੍ਰੈਸ਼ਨ ਹੀ ਪਤਾ ਲੱਗ ਜਾਂਦਾ ਉਹਦੇ ਦਾ ਕੰਮ ਕਈ ਇਹਨਾਂ ਵੀ ਹੋ ਗਿਆ ਹੋ ਗਿਆ ਬਸ ਤੁਹਾਡਾ ਤਾਂ ਬੁਖਤ ਕੰਮ ਐ ਇਹਨੇ ਬੋਲੇ ਨਾ ਇਹ ਪੈਂਦੀ ਤਾਰ ਪੈਂਦੀ ਹੈ 1 ਮੀਟਰ 1 ਮੀਟਰ ਲੰਬੀ ਤਾਰ ਦੀ ਉਹ ਤਾਰ ਪਾ ਕੇ ਕੱਢ ਦਿੰਦੇ ਆ ਇੰਨਾ ਮੁਸ਼ਕਿਲ ਨਹੀਂ ਹੁੰਦਾ ਇਹ ਪਰ ਵਿੱਚ ਟੁੱਟ ਗਈ ਆ ਜੀ ਜੇ ਮੋੜੇ ਇਹ ਕੀ ਚੱਕਾ ਮੈਂ ਤਾਂ ਸੁਣ ਆਖੀ ਉਹ ਇਹਨਾਂ ਪਿੰਗਲ ਗੀਤਾਰ ਆ ਪਤਾ ਲੱਗਦਾ ਵੀ ਇੱਥੋਂ ਪਤਾ ਲੱਗਦਾ ਆ ਤਾਰ ਪਿੰਗਲੀ ਹੋਈ ਏ ਇਹ ਸੈਕਿੰਡ ਸਟੈਂਡ ਆ ਬੁੱਲ ਗਿਆ ਦੇਖੋ ਕਿ ਦਿਨ ਵਦੀ ਨਾਲ ਹੀ ਕੁਝ ਨਹੀਂ ਇਹ ਮੈਨਰ ਡਿਸਰ ਇਹ ਮੈਨਰ ਡਿਸਰ ਇਹ ਜਿਹੜਾ ਆ ਹੁਣ ਚੱਲ ਰਿਹਾ ਜੀ ਇਹ ਬੈਲੂ ਨਾ ਸਟੈਂਡ ਦੇ ਵਿੱਚ ਬੈਲੂਨ ਦਾ ਛੋਟਾ ਜਿਹਾ ਇਹ ਮਤਲਬ 10 ਮਿਲੀਮੀਟਰ ਤੇ 2 ਜਾਂ 2.5 ਮਿਲੀਮੀਟਰ ਦਾ ਹੁੰਦਾ ਹੈਗਾ ਜਾਂ 3 ਮਿਲੀਮੀਟਰ ਦਾ ਬਸ ਇਹੋ ਦੇ ਵਿੱਚ ਪਾਕਿਸਤਾਨ ਨੂੰ ਬਹੁਤ ਜ਼ਿਆਦਾ ਕੋਲਦਾ ਹੈਗਾ ਪਿੱਛੇ ਪਿੱਛੇ ਲੈ ਕੇ ਜਾਵਾਂਗੇ ਹਰ ਇਸਤੇ ਜਾ ਕੇ ਕੋਲ ਕੋਲਾਂਗੇ ਆਵਿਕੋ ਜਿਹੜਾ ਕਾਲਾ ਹੈ ਠੀਕ ਹੈ ਨਾ ਆਹ ਇਹ ਵੱਡਾ ਹੈ ਤਿੰਨੇ ਮੰਦਰ ਆ ਦੇਖੋ ਆ ਕੋਈ ਵੀ ਚੀਜ਼ ਆ ਜਾਂਦੀ ਹੈ ਨਾ ਸਾਡੇ ਇੱਥੇ ਇੱਥੇ ਆ ਜੂ ਆ ਕਿਸੇ ਦਾ ਹੱਥ ਥੱਕੜਾ ਪਾਇਆ ਹੋਇਆ ਹੈਗਾ ਪਾਣੀ ਪੀ ਰਹੇ ਹਾਂ ਪਾਣੀ ਪੀ ਰਹੇ ਹਾਂ ਸੀ ਮਾਤਾ ਨੂੰ ਠੀਕ ਹੈ ਆ ਦੇਖੋ ਇਹ ਇਦਾਂ ਕੋਈ ਵੀ ਚੀਜ਼ ਜੇ ਮੈਟਲ ਦੀ ਕੋਈ ਵੀ ਚੀਜ਼ ਹੋਊਗੀ ਇਸ ਵਿੰਡੋ ਦੇ ਵਿੱਚ ਆਏਗੀ ਨਾ ਤਾਂ ਸਾਡੇ ਸਾਹਮਣੇ ਇਹਦੇ ਵਿੱਚ ਆ ਜਿੱਦੋਂ ਜਿਹੜਾ ਇੰਨਾ ਸਮਾਨ ਹੈਗਾ ਉਹ ਤਾਂ ਵੇਖੋ ਹੁਣ ਤੁਹਾਨੂੰ ਅਸੀਂ ਲਾਸਟ ਵੀਊ ਦਿਖਾਣੇ ਆ ਜਿਹਦੇ ਵਿੱਚ ਤੁਹਾਨੂੰ ਆ ਦੇਖੋ ਅਸਾਰੀ ਨਾੜੀ ਖੁੱਲ ਗਈ ਦੱਸੋ ਕਿੱਥੇ ਕਿਤੇ ਵੀ ਨਹੀਂ ਪੁੱਛਿਆ ਗਾ ਕਿਸੇ ਵੀ ਥਾਂ ਤੇ ਇਹਨਾਂ ਨੂੰ ਉਹ ਨਹੀਂ ਮਿਲੇਗਾ ਸਾਡੀ ਵੀਡੀਓ ਹੈ ਜੀ ਸਾਡੀ ਵੀਰਪਾਲ ਕੌਰ ਮੇਰਾ ਨਾਮ ਆ ਅਸੀਂ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ ਸਾਡੀ ਮਾਤਾ ਜੀ ਦੀ ਡੈਥ ਹੋਈ ਆ ਅਸੀਂ ਜਲਾਲਾਵਾੜ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ ਅਸੀਂ 4 ਵਜੇ 28 ਤਰੀਕ ਨੂੰ 4 ਵਜੇ ਅਸੀਂ ਹਸਪਤਾਲ ਲੈ ਕੇ ਗਏ ਆ ਅਸੀਂ ਜਦੋਂ ਲੈ ਕੇ ਗਏ ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ ਅਸੀਂ ਕਹਾਂ ਚਲੋ ਲਾ ਦਿਓ ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ ਫਿਰ ਉਸ ਤੋਂ ਬਾਅਦ ਥੋੜਾ ਜਿਹਾ ਦਰਦ ਘਟ ਗਿਆ ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ ਉਹਨਾਂ ਨੇ ਇਕੋ ਕੀਤੀ ਆ ਇੰਜੋਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਇਆ ਕਿੰਨੇ ਪਾਇਆ ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ ਕਹਿੰਦੇ ਵੀ ਅਸੀਂ ਆ ਸਟੰਟ ਪਾ ਦਿੱਤੇ ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕੀਂਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ ਅਸੀਂ ਕਹਾਂ ਚਲੋ ਸਾਡੇ ਮਾਤਾ ਹੀ ਠੀਕ ਆ ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾ ਨਿਕਲਿਆ ਸਾਨੂੰ ਨਹੀਂ ਪਤਾ ਉਹਨਾਂ ਨੇ ਇਹਦੇ ਨਾਲ ਕੀ ਕੀਤਾ ਆਸਮਾਨ ਸਾਰਾ ਉਹਨਾਂ ਕੋਲ ਵਿੱਚੋਂ ਨਿਕਲਿਆ ਸੀ ਫੁੱਲਾਂ ਚੋਂ ਚੁਗਿਆ ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਲੱਗਾ ਕੁਝ ਕਰਨਾ ਇਹਨਾਂ ਨੇ ਕਿੰਨੇ ਪੈਸੇ ਲਏ ਕਿੰਨੀ ਉਮਰ ਸੀਗੀ 5 ਲੱਖ ਦਾ ਸਾਡਾ ਕਾਰਡ ਸੀ ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ ਸਾਡੀ ਮਾਤਾ ਦੀ ਉਮਰ 1 ਘੱਟ 70 ਸਾਲ ਦੀ ਸੀ ਕਿੰਨੇ ਬੱਚੇ ਜੀ ਚਾਰ ਚਾਰ ਬੇਟੇ ਇੱਕ ਬੇਟੀ ਉਹਨਾਂ ਦੀ ਕੀ ਮੰਨ ਕਰਦੀ ਮੰਗ ਕਰਦੇ ਆ ਉਹਨਾਂ ਤੇ ਹੋਣਾ ਚਾਹੀਦਾ ਕੇਸ ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ ਇਨਸਾਫ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ ਸਾਡੀ ਮਾਤਾ ਜਿਵੇਂ ਗਈਏ ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ ਡਾਕਟਰ ਤੇ ਕੇਸ ਹੋਣਾ ਚਾਹੀਦਾ ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਖੜਵਾੜ ਕਰਦੇ ਆ ਖਤਮ ਕਰੋ ਉਹਨਾਂ ਮੇਰਾ ਨਾਮ ਗੁਰਚਰਨ ਸਿੰਘ ਆ ਜੀ ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ ਚ ਅਸੀਂ ਰਹਿੰਦੇ ਆ ਜੀ ਮੇਰੀ ਮਾਤਾ ਇੰਦਰਜੀਤ ਕੌਰ ਜਿਸ ਤਰ੍ਹਾਂ ਪਹਿਲਾਂ ਮੇਰੇ ਮੈਸੇਜ ਨੇ ਦੱਸਿਆ ਜੀ ਵੀ ਸਵੇਰ ਅਸੀਂ 4 ਵੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹਸਪੀਟਲ ਉਹਨਾਂ ਦੇ ਪੇਨ ਹੁੰਦੀ ਸੀਗੀ ਛਾਤੀ ਦੇ ਵਿੱਚ ਡਾਕਟਰ ਸਾਹਿਬ ਨੇ ਚੈੱਕ ਕਰਵਾਇਆ ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ ਕਹਿੰਦੇ ਵੀ ਇਹਦੇ ਵਿੱਚ ਤੁਹਾਡਾ 50-50 ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ ਬਚ ਵੀ ਸਕਦੇ ਆ ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ ਅਸੀਂ ਕਹੇ ਵੀ ਚਲੋ ਭਾਈ ਇਸ ਤਰ੍ਹਾਂ ਤਰਫੀ ਦੇਖ ਨਹੀਂ ਸਕਦੇ ਜੀ ਫਿਰ ਅਸੀਂ ਕਹੇ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ ਪੇਨ ਥੋੜੀ ਜਿਹੀ ਘਟੀ ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ECG ਕਰ ਇਕੋ ਵਗੈਰਾ ਕਰਨੀ ਹੈਗੀ ਆ ਉਹ ਕੀਤੀ ਇਕੋ ਬਿਲਕੁਲ ਸਹੀ ਸੀ ਉਸ ਤੋਂ ਬਾਅਦ ਇਜੋਗ੍ਰਾਫੀ ਕੀਤੀ ਹੈ ਉਸ ਤੋਂ ਬਾਅਦ ਇਹ ਕਹਿੰਦੇ ਵੀ ਤੁਹਾਨੂੰ 72 ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ 72 ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ ਦੁਪਹਿਰੇ ਇਹਨਾਂ ਨੇ 3 ਵਜੇ ਆਪਰੇਸ਼ਨ ਕੀਤਾ ਜੀ ਰਾਤ ਨੂੰ 10 ਮਿੰਟ ਘੱਟ 12 ਵਜੇ ਮੇਰੀ ਮੰਮੀ ਬਹੁਤ ਤੜਫੀ ਹੈ ਪੂਰੀ ਨੀਲੀ ਬਾਹ ਹੋ ਗਈ ਉਹਨਾਂ ਦੀ ਪੂਰਾ ਸੋਜਿਸ਼ ਆ ਗਿਆ ਸਭ ਨੂੰ ਨੋ ਨੋ ਸੀ ਕਿ ਆ ਵੀ ਭਾਈ ਚੈੱਕ ਕਰੋ ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗਏ ਆਪ ਦਾ ਅੰਦਰ ਜੋ ਐਲਡੀ ਤੇ ਵੇਖ ਵੇਖ ਕੇ ਦੱਸੀ ਗਏ ਫੋਨ ਮਾਰੀ ਗਏ ਆਹ ਇੰਜੈਕਸ਼ਨ ਲਾ ਲੋ ਆਹ ਇੰਜੈਕਸ਼ਨ ਲਾ ਦੋ 15 20 ਇਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ ਕਹਿੰਦੇ ਹਾਰਟ ਫੇਲ ਹੋ ਗਿਆ ਜੀ ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ ਯਾਨੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਹੈ ਜੀ ਤੇ ਮੇਰੀ ਮੰਮੀ ਦੀ ਡੈਥ ਹੋ ਗਈ ਆ ਸਮਾਨ ਨਿਕਲਿਆ ਜੀ ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ ਅਸੀਂ ਕਹਾਂ ਚਲੋ ਜੋ ਰੱਬ ਦਾ ਭਾਣਾ ਇਹਨਾਂ ਨੇ ਸਾਨੂੰ ਕਿਹਾ ਸੀ 72 ਘੰਟੇ ਸਿਗਨੇਚਰ ਵ ਅਸੀਂ ਕਹੇ ਵੀ ਚਲੋ ਰੱਬ ਦਾ ਭਾਣਾ ਚਲੋ ਹੋ ਗਿਆ ਹੋਊਗਾ ਜਦੋਂ 72 ਘੰਟੇ ਇਹਨਾਂ ਨੇ ਕਿਹਾ ਹੀ ਐ ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ ਜਦੋਂ ਅਸੀਂ ਸਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਆ ਜੀ ਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ ਸਾਨੂੰ ਤਾਂ ਫੇਰ ਅਸੀਂ ਹੱਕੇ ਬੱਕੇ ਰਹਿ ਗਏ ਵੀ ਵਿਚਾਰੀ ਇਹਨਾਂ ਤੜਫਦੀ ਰਹੀ ਉਹ ਅਖੀਰ ਤੇ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ 12 ਵਜੇ ਦੇ ਲਗਭਗ ਜੀ ਸੋ ਅਸੀਂ ਮੰਗਿਆ ਹੀ ਚਾਹਣੇ ਆ ਜੀ ਵੀ ਜੋ ਸਾਡੇ ਨਾਲ ਹੋਇਆ ਸਾਡੀ ਮਾਤਾ ਤੇ 69-70 ਸਾਲ ਦੀ ਸੀ ਕਈ ਵਾਰੀ ਕੀ ਹੁੰਦਾ ਜੀ ਇੱਕੋ ਬੱਚਾ ਤਿੰਨ-ਚਾਰ ਬੱਚੇ ਹੁੰਦੇ ਪਰਿਵਾਰ ਦੇ ਯੰਗ ਏਜ ਦੇ ਵਿੱਚ ਕੋਈ ਲੇਡਸ ਵੀ ਹੋ ਸਕਦੀ ਹੈ ਕੋਈ ਮੈਨ ਵੀ ਹੋ ਸਕਦਾ ਹੈਗਾ ਤਾਂ ਵੀ ਹੋਰ ਕਿਸੇ ਨਾਲ ਇਹ ਨਾ ਕੋਈ ਹੋਵੇ ਵੀ ਜਿਨ੍ਹਾਂ ਦੇ ਚਾਰ ਜਨਾਂ ਦਾ ਇੱਕ ਪਿਓ ਹੀ ਕਮਾਉਣ ਵਾਲਾ ਹੋਵੇ ਉਹ ਵੀ ਵਿਚਾਰਾ ਤੁਰ ਜਾਵੇ ਤਾਂ ਉਹਨਾਂ ਪਰਿਵਾਰ ਦਾ ਕੀ ਬਣੂਗਾ ਸੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਹੋਰ ਲੋਕਾਂ ਨੂੰ ਮੈਂ ਕਹਿਣਾ ਚਾਹਣਾ ਕਿ ਇਸ ਹਸਪਤਲ ਤੋਂ ਬਚਿਆ ਜਾਏ ਇਹ ਜਲਾਦ ਹੈ ਕੋਈ ਡਾਕਟਰ ਨਹੀਂ ਹੈ ਧੰਨਵਾਦ ਜੀ ਮੈਂ ਮੇਰਾ ਨਾਮ ਹੀ ਡਾਕਟਰ ਗੌਰਵ ਡਾਕਟਰ ਇੱਕ ਪੇਸ਼ੈਂਟ ਸੀ ਲੇਡਿਸ ਸੀ ਕਾਫੀ ਈਮੋਸ਼ਨ ਉਨੇ ਦੱਸੋ ਜਲਦੀ ਕਿ ਉਨੇ ਜਦੋਂ ਫੋਲ ਚੋਂ ਜਾਂਦੇ ਆ ਸਟਾਫ ਤੋਂ ਬੋਲਦੇ ਆ ਫੈਮਿਲੀ ਨੂੰ ਤੋਂ ਕੁਝ ਐਸਟੋਰਨਸ ਬਾਅਦ ਮਿਲਦਾ ਕਿ ਉਹ ਅਲਿਗੇਸ਼ਨ ਲਗਾ ਰਹੇ ਨੇ ਕਿ ਜੋ ਸਾਡੇ ਬੀਜੀ ਦਾ ਅਸੀਂ ਪੀਡੀਏ ਕਰਾਇਆ ਸੀ ਕਿ ਉਹ ਸਮਾਨ ਡਾਕਟਰ ਵੱਲੋਂ ਵਿੱਚ ਛੱਡ ਦਿੱਤਾ ਗਿਆ ਕੀ ਮਾਮਲਾ ਕੀ ਹੈ ਦੇਖੋ ਇਹ ਜਿਹੜੀ ਆਸੀ ਐਂਜਿਓਗ੍ਰਾਫੀ ਕਰਦੇ ਆ ਜਾਂ ਐਂਜੋਪਲਾਸਟੀ ਕਰਦੇ ਆ ਸਾਡੇ ਦੇ ਵਿੱਚ ਇੱਕ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਆ ਨਾ ਇੱਕ ਇੱਕ ਸਟੈਪ ਬਣਾ ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ ਕਿੱਥੇ ਕਿਹੜੀ ਤਾਰ ਜਾ ਰਹੀ ਹੈ ਕਿੱਥੇ ਕਿਹੜਾ ਸਟੈਂਡ ਪੈ ਰਿਹਾ ਕਿਵੇਂ ਫੁੱਲ ਰਿਹਾ ਹੈ ਕਿ ਵੀ ਅਸੀਂ ਖੋਲਿਆਗਾ ਕੋਈ ਕੰਪਲਿਕੀਸ਼ਨ ਹੁੰਦੀ ਆ ਉਹਦੀ ਵੀ ਨਾਲ ਦੇ ਨਾਲ ਵੀਡੀਓ ਬਣ ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਉਸ ਨੂੰ ਕੋਈ ਨਾ ਉਹਨੂੰ ਉਹ ਕੋਈ ਚੇਂਜ ਕਰ ਸਕਦਾ ਨਾ ਉਹਨੂੰ ਐਡਿਟ ਕਰ ਸਕਦਾ ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇਕ ਤਰ੍ਹਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਆ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਉਹ ਵੀਡੀਓ ਕੀ ਹੁੰਦੀ ਹੈ ਉਹ ਐਕਸ-ਰੇ ਹੁੰਦੀ ਹੈ ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੀਆਂ ਸਿਨੇ ਸਿਨੇ ਹੁੰਦਾਗਾ ਐਕਸ-ਰੇ ਹੁੰਦਾਗਾ ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ ਜਿਸ ਤਰ੍ਹਾਂ ਦੀ ਵੀ ਉਹਨਾਂ ਦੀਆਂ ਗੱਡੀਆਂ ਮੈਟਲ ਦੀਆਂ ਹੀ ਆ ਨਾ ਤੁਹਾਨੂੰ ਦਿਖਦੀ ਹੋਣੀ ਉਹ ਪਲਾਸਟਿਕ ਤਾਂ ਹੈ ਨਹੀਂਗਾ ਇਹ ਜੇ ਕੁਝ ਵੀ ਇਦਾਂ ਦਾ ਰਹਿੰਦਾ ਸੀਗਾ ਤਾਂ ਉਸ ਮਸ਼ੀਨ ਦੇ ਵਿੱਚ ਵੈਸੀ ਤੁਹਾਨੂੰ ਦਿਖ ਜਾਣਾ ਸੀ ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦੇਖੀ ਜਾਂਦੀ ਹੈਗੀ ਹੈ ਪਹਿਲੀ ਗੱਲ ਤਾਂ ਉਹ ਇਹ じゃ ਕੁਝ ਵੀ ਨਹੀਂ ਹੈਗਾ ਉਹ ਆਪਾਂ ਵੀਡੀਓ ਦੇਖ ਕੇ ਪ੍ਰੂਫ ਕਰ ਸਕਦੇ ਆ ਆਪਣੇ ਕੋਲ ਪ੍ਰੂਫ ਵੀ ਹੈ ਉਹਦੇ ਵਿੱਚ ਹੀ ਪਿਆਗਾ ਵੀਡੀਓ ਤਾਂ ਜਿਵੇਂ ਹਰ ਕੇਸ ਲਈ ਅਸੀਂ ਕਰਦੇ ਆ ਦੂਸਰਾ ਇਹ ਹਾਂਜੀ ਇਹ ਤੋਂ ਕਹਿੰਦੇ ਕੀ ਕਰੋ ਹੈ ਟ੍ਰੀਟਮੈਂਟ ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ 1 ਸਾਲ ਪਹਿਲਾਂ ਉਹਨਾਂ ਦੀ ਤਿੰਨ ਨਾੜਾਂ 'ਚ ਬਲੌਕਿੰਗ ਹੈਗੀ ਸੀ ਕਾਫੀ ਇੱਕ ਪੁਰਾਣੀ ਬੰਦ ਸੀ 100% ਨਾੜ ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜਿਓਗ੍ਰਾਫੀ ਕਰ ਤੋਂ ਬਾਅਦ 1 ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ ਤੇ ਇਹ ਆ ਦਵਾਈਆਂ ਲੋ ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲਿੱਤੀਆਂ ਤੇ ਬਾਈਪਾਸ ਵੀ ਨਹੀਂ ਕਰਾਈ ਤੇ ਜਿਸ ਤਰ੍ਹਾਂ ਡਾਕਟਰ ਸੀਗਾ ਇੱਕ ਸਾਲ ਤੱਕ ਉਹ ਚੱਲਦੇ ਫਿਰਦੇ ਰਿਹਾ ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ ਮੇਜਰ ਅਟੈਕ ਆਇਆ ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ ਉਸ ਟਾਈਮ ਤੇ ਕਾਫੀ ਹਾਲਤ ਖਰਾਬ ਸੀ ਦਿਲ ਵੀ ਢੀਕ ਹੋ ਚੁੱਕਿਆ ਸੀਗਾ ਉਹਨਾਂ ਦਾ ਕਾਫੀ ਕਮਜ਼ੋਰ ਹੋ ਚੁੱਕਿਆ ਸੀ ਜਿਵੇਂ ਕਿ ਵੀ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ ਫਿਰ ਐਂਜਿਓਗ੍ਰਾਫੀ ਕੀਤੀ ਐਂਜਿਓਗ੍ਰਾਫੀ ਚ ਉਹ ਹੀ ਨਾੜਾਂ ਬੰਦ ਨਿਕਲੇ ਆ ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ ਉਹ ਅਸੀਂ ਇਹਨਾਂ ਨੂੰ ਕਹਿ ਸੀ ਕਿ ਖੋਲਾਂਗੇ ਖੋਲਣ ਦੀ ਕੋਸ਼ਿਸ਼ ਕਰਾਂਗੇ ਉਹ ਅਸੀਂ ਸਟੈਂਟ ਪਾ ਕੇ ਖੋਲੀ ਵਧੀਆ ਰਿਜ਼ਲਟ ਆਇਆ ਖੁਲਗੀ ਨਾੜ ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ਆਈਸੋ ਚ ਭੇਜਤਾ ਪੇਸ਼ੈਂਟ ਵਧੀਆ 24 ਕੈਂਡੀਟ ਤਾਲਿਕੰਟੇ ਵਧੀਆ ਰਿਹਾਗਾ ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ ਜਿੰਨਾ ਹੀ ਸਮਾਨ ਜੇ ਉਹ ਦਿਖਾ ਰਿਹਾ ਗਿਆ ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਲੱਗੇਗਾ ਨਾਲ ਤਾਂ ਉਹ ਜਿਹੜਾ ਨਰੋਟੋਲੋਜੀ ਵੀ ਬੇਕੇ ਸਮਾਨ ਨਿਕਲਿਆ ਕੀ ਲੱਗਦਾ ਤੁਹਾਨੂੰ ਕੀ ਹੋ ਦੇਖੋ ਸਾਨੂੰ ਤਾਂ ਨਹੀਂ ਲੱਗਦਾ ਕਿ ਕੁਝ ਖਾਸ ਹੋਣਾ ਚਾਹੀਦਾਗਾ ਵੀ ਸਾਡੇ ਨਾਲ ਰਿਲੇਟਡ ਤਾਂ ਅਸੀਂ ਤੁਹਾਨੂੰ ਇੱਕ ਤਾਂ ਇਹ ਵੀਡੀਓ ਵੀ ਦਿਖਾਵਾਂਗੇ ਐਕਸ-ਰੇ ਦੀ ਜਿਹੜੀ ਤੁਹਾਨੂੰ ਜਿਸ ਤੇ ਸਾਰੀ ਬੋਡੀ ਦੇ ਥਰੂ ਐਂਡ ਥਰੂ ਐਕਸ-ਰੇ ਹੋ ਜਾਂਦਾ ਹੈਗਾ ਕੁਝ ਵੀ ਹੋਵੇ ਪਤਾ ਲੱਗ ਜਾਂਦਾ ਹੈਗਾ ਠੀਕ ਹੈ ਪਲੱਸ ਸਾਡੀ ਜਿਹੜੇ ਕੰਮ ਕਰਨ ਦੇ ਜਿਹੜੇ ਇੰਸਟਰੂਮੈਂਟ ਹਨਾ ਜਿਹੜੀਆਂ ਚੀਜ਼ਾਂ ਆਈਆਂ ਉਹ ਅਸੀਂ ਮਿਲੀਮੀਟਰ ਜਿਵੇਂ ਜਿਹੜਾ ਸਭ ਤੋਂ ਵੱਡਾ ਸਟੈਂਡ ਹੁੰਦਾਗਾ ਆਮ ਤੌਰ ਤੇ 4x48 ਦਾ ਹੁੰਦਾਗਾ ਯਾਨੀ ਕਿ 4 ਮਿਲੀਮੀਟਰ ਮੋਟਾ ਵੱਧ ਤੋਂ ਵੱਧ ਸਟੈਂਡ ਹੁੰਦਾਗਾ 4 ਮਿਲੀਮੀਟਰ ਜਿੰਨਾ ਜਿਹੜੀਆਂ ਸਾਡੀਆਂ ਵਾਇਰਸ ਹੁੰਦੀਆਂ ਉਹ 1 ਮਿਲੀਮੀਟਰ 1.5 ਮਿਲੀਮੀਟਰ ਦੀਆਂ ਹੁੰਦੀਆਂ ਹੈਗੀਆਂ ਕੋਈ ਵੀ ਸਮਾਨ ਆ ਸਾਡਾ ਮਤਲਬ ਕਿ 2mm 3mm ਤੋਂ ਜ਼ਿਆਦਾ ਨਹੀਂ ਹੁੰਦਾਗਾ ਤਾਂ ਇਸ ਤਰ੍ਹਾਂ ਦਾ ਜੀ ਕਿਸੇ ਦੇ ਰੱਬ ਨਾ ਕਰੇ ਕਿਸੇ ਦੇ ਵਿੱਚ ਕੁਝ ਰਹਿ ਵੀ ਜਾਂਦਾ ਨਾ ਤਾਂ ਉਹਨੂੰ ਰੱਬ ਨਾਲ ਮਿਲਣਾ ਤੁਸੀਂ ਆਪ ਸੋਚੋ ਇੰਨੀ ਵੱਡੀ ਬੋਡੀ ਚ ਇਸ ਤਰ੍ਹਾਂ ਦੇ ਫੁੱਲ ਚੁੱਕਦੇ ਆ ਤਾਂ ਕੀ ਮਿਲੂਗਾ ਇੱਕ ਜਿਵੇਂ ਮੰਨ ਲਓ ਕਿ ਧਾਗਾਗਾ ਤਾਂ ਅੱਗੇ ਵਰਗੀਆਂ ਚੀਜ਼ਾਂ ਨਾਲ ਅਸੀਂ ਇਹ ਸਾਰਾ ਕੁਝ ਕਰਦੇ ਹਾਂਗਾ ਥੱਗਾ ਹੈਗਾ ਸਟੈਂਟ ਹੈ ਇੱਕ ਬੜੀ ਛੋਟੀ ਪਤਲੀ ਜੀ ਜਾਲੀ ਹੁੰਦੀ ਹੈ ਸਟੈਂਟ ਉਸ ਦਾ ਇਹਨਾਂ ਚੀਜ਼ਾਂ 'ਚ ਮਿਲਣਾ ਬਹੁਤ ਹੀ 희 ਉਹ ਹੈਗਾ ਇਹ ਜੋ ਵੀ ਮਿਲਿਆ ਹੈਗਾ ਉਹ ਬਿਲਕੁਲ ਵੀ ਸਾਡੇ ਪ੍ਰੋਸੀਜਰ ਨਾਲ ਬਿਲਕੁਲ ਵੀ ਰਿਲੇਟਡ ਨਹੀਂ ਹੈਗਾ ਕਿਸੇ ਤਰ੍ਹਾਂ ਵੀ ਇਹ ਕਿਹਨੇ ਕਿਹਨੂੰ ਕਿੱਥੇ ਬੁਲੇ ਆਇਆ ਸੀ ਔਰ ਕਿਹਨੇ ਕਿਹਨੂੰ ਮਾਰ ਲਈ ਕੋਈ ਨਹੀਂ ਦਿੱਕਤ ਨਹੀਂ ਹੋਈ ਇਹ ਸਾਡੇ ਕੋਲ ਅ ਮੈਂ ਤੁਹਾਨੂੰ ਦੱਸ ਦਿੰਦਾ ਹਾਂਗਾ ਇਹ ਸਾਡੇ ਕੋਲ 28 2 ਨੁਆਇਸ ਕਿ ਫ फेब्रुवारी ਨੂੰ ਤੇ ਇਹਨਾਂ ਦੀ ਡੈਥ 1 ਵਜੇ 1 ਵਜੇ ਕੇ 10 ਮਿੰਟ 1 ਵਜੇ ਰਾਤ ਨੂੰ 1 ਮਾਰਚ ਨੂੰ ਹੋਈ ਹੈ ਤੇ ਉਦੋਂ ਤੱਕ ਪੇਸ਼ੈਂਟ ਸਟੇਬਲ ਰਿਹਾ ਹੈਗਾ ਉਸ ਤੋਂ ਪਹਿਲਾਂ ਤੱਕ ਵੀ ਮਾਤਾ ਜੀ ਦੀ ਉਮਰ 65 ਸਾਲ ਦੀ ਲਿਖਵਾਈ ਗਈ ਹੈ ਜੀ ਉਹ ਉਸ ਟਾਈਮ ਤੁਸੀਂ ਕਲਮੇ ਨੇ ਤਕਰਾ ਦਿੱਤਾ ਸਰਵਰ ਵਿੱਚ ਇਸਪਾ ਹੋਇਆ ਸਾਡੇ ਪੇਸ਼ੈਂਟ ਨੂੰ ਤੁਸੀਂ ਇਸ ਤਰ੍ਹਾਂ ਤੁਸੀਂ ਇਹ ਪੇਸ਼ੈਂਟ ਇਹ ਇਹੀ ਗੱਲ ਤੁਸੀਂ ਫੈਮਿਲੀ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਵੀ ਇਹਨਾਂ ਨੂੰ ਕੀ ਸਟੈਂਟ ਪਾਉਣ ਤੋਂ ਪਹਿਲਾਂ ਇਹ ਬਾਤ ਚ ਕੋਈ ਇਲਾਜੇ ਕਮੀ ਜਾਂ ਕੋਈ ਤਕਲੀਫ ਹੁੰਦੀ ਰਹੀ ਹੋਵੇ ਦੇਖੋ ਇੰਨਾ ਸਾਰਾ ਮੈਟਲ ਦੀਆਂ ਚੀਜ਼ਾਂ ਉਹ ਦਿਖਾ ਰਹੇ ਹੈਗੇ ਆ ਉਹ ਜੇ ਹੋਵੇ ਬੰਦੇ ਤੇ ਤਕਲੀਫ ਤਾਂ ਹੁੰਦੀ ਆ ਕੋਈ ਪੇਸ਼ੈਂਟ ਨੂੰ ਦਰਦ ਲਗਾਤਾਰ ਹੋ ਰਿਹਾ ਹੋਵੇ ਕੋਈ ਤਕਲੀਫ ਨਾਲ ਦੀ ਨਾਲ ਜ਼ਿਆਦਾ ਹੋ ਰਹੀ ਹੋਵੇ ਪੇਸ਼ੈਂਟ ਨੂੰ 24 ਘੰਟੇ ਬਾਅਦ ਸਟੈਂਟ ਪਾਉਣ ਤੋਂ ਬਾਅਦ ਇੱਕਦਮ ਹਾਰਟ ਅਰੈਸਟ ਹੋਇਆਗਾ ਉਹ ਵੀ ਇਸ ਕਰਕੇ ਹੋਇਆ ਹੋਗਾ ਕਿਉਂਕਿ ਦੂਜੀ ਨਾੜ ਵੀ ਨਦੀ ਬੰਦ ਸੀ ਪ੍ਰੋਬਲਮ ਸੀ ਬੇਸਿਕਲੀ ਜਿਹੜਾ ਆਈਡੀਅਲ ਟ੍ਰੀਟਮੈਂਟ ਸੀ ਜਿਹੜਾ ਬੈਸਟ ਟ੍ਰੀਟਮੈਂਟ ਸੀਗਾ ਉਹ ਅਸੀਂ 1 ਸਾਲ ਪਹਿਲੇ ਇਹਨਾਂ ਨੂੰ ਐਡਵਾਈਸ ਕੀਤਾ ਹੋਇਆ ਸੀ ਕਿ ਬਾਈਪਾਸ ਕਰਵਾਓ ਦੇਖੋ ਇਸ ਇਹ ਐਲ ਏ ਡੀ ਨਾਮ ਦੀ ਨਾੜ ਹੁੰਦੀ ਹੈ ਲੈਫਟ ਇੰਟੀਰੀਅਰ ਡਿਸੈਂਡਿੰਗ ਨਾਮ ਦੀ ਇੱਕ ਕਾਫੀ ਮੇਨ ਨਾੜ ਹੁੰਦੀ ਹੈ ਗੀ ਬਾਡੀ ਦੀ ਇਸ ਦੇ ਵਿੱਚ ਮੇਜਰ ਅਟੈਕ ਆਇਆ ਸੀ ਮੇਜਰ ਅਟੈਕ ਇਹਦੇ 100% ਸ਼ੁਰੂ ਤੋਂ ਹੀ 100% ਬੰਦ ਹੋਣ ਕਰਕੇ ਆਇਆ ਸੀ ਜਦੋਂ ਇਹਦੀ ਐਂਜਿਓਗ੍ਰਾਫੀ ਕੀਤੀ ਗਈ ਇੱਕ ਕਾਫੀ ਸ਼ੁਰੂ ਤੋਂ ਲੈ ਕੇ ਮਿਡ ਤੱਕ ਇਹਦੇ ਵਿੱਚ ਡਿਜ਼ੀਜ਼ ਸੀ ਜਿਹਨੂੰ ਸਟੈਂਡ ਪਾ ਕੇ ਸਹੀ ਕੀਤਾ ਗਿਆ ਇਹਦੇ ਵਿੱਚ ਵਧੀਆ ਫਲੋ ਆਇਆ ਵਧੀਆ ਰਿਜ਼ਲਟ ਆਇਆ ਲੇਕਿਨ ਜਿਹੜੀ ਆ RCA ਨਾਮ ਦੀ ਨਾੜੀ ਹੈ ਨਾ ਦੀ ਦੂਸਰੀ ਉਹ ਪਹਿਲਾਂ ਤੋਂ ਹੀ ਪੁਰਾਣੀ ਹੀ 100% ਬੰਦ ਪਈ ਸੀ ਓਕੇ ਉਹਦਾ ਐਮਰਜੈਂਸੀ AL6 ਆ ਇਹਦੇ ਵਿੱਚ ਵੀ ਬਲੋਕੇਜ ਸੀਗੀ ਤਾਂ ਕੁੱਲ ਮਿਲਾ ਕੇ ਇਹਨਾਂ ਦਾ ਬਾਈਪਾਸ ਜੇ ਪੇਸ਼ੈਂਟ ਸਟੇਬਲ ਹੋਵੇ ਅਟੈਕ ਨਾ ਆਇਆ ਹੋਵੇ ਫਿਰ ਤਾਂ ਪੇਸ਼ੈਂਟ ਨੂੰ ਬਾਈਪਾਸ ਕਰਿਆ ਜਾਂਦਾ ਹੈ ਜਿਵੇਂ ਆ ਸਿੱਖ ਸਮਝਾਇਆ ਸੀ ਇਹਨਾਂ ਨੂੰ ਲੇਕਿਨ ਜਦੋਂ ਅਮਰਜੈਂਸੀ ਹੁੰਦੀ ਹੈ ਪੇਸ਼ੈਂਟ ਦੀ ਹਾਲਤ ਖਰਾਬ ਹੁੰਦੀ ਆ ਹਾਰਟ ਦਾ ਹੀ ਪੰਪਿੰਗ ਵੀਕ ਹੋ ਚੁੱਕੀ ਹੁੰਦੀ ਆ ਹਾਰਟ ਅਟੈਕ ਕਰਕੇ ਉਦੋਂ ਅਮਰਜੈਂਸੀ ਦੇ ਵਿੱਚ ਸਿਰਫ ਉਹ ਨਾੜ ਖੋਲੀ ਜਾਂਦੀ ਹੈ ਜਿਹਦੇ ਵਿੱਚ ਅਟੈਕ ਆਇਆ ਹੈ ਕੋਸ਼ਿਸ਼ ਇਹ ਕੀਤੀ ਜਾਂਦੀ ਹੈ ਕੰਡੀਸ਼ਨ ਜੇ ਕੰਡੀਸ਼ਨ ਪੇਸ਼ੈਂਟ ਦੀ ਬਹੁਤ ਸਟੇਬਲ ਹੋਵੇ ਵਧੀਆ ਹੋਵੇ ਫਿਰ ਦੂਜੀਆਂ ਵੀ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਪਰ ਜੇ ਪੇਸ਼ੈਂਟ ਦੀ ਕੰਡੀਸ਼ਨ ਬਹੁਤ ਮਾੜੀ ਆ ਤਾਂ ਫਿਰ ਇੱਕ ਹੀ ਨਾੜ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨੂੰ ਖੋਲ ਕੇ ਸਾਨੂੰ ਬਾਕੀ ਸਭ ਟ੍ਰੀਟਮੈਂਟ ਦੇ ਉੱਤੇ ਰੱਖਿਆ ਜਾਂਦਾ ਸਰ 24 ਘੰਟੇ ਸਟੇਬਲ ਵੀ ਰਹੇ ਮਤਲਬ ਬਿਲਕੁਲ ਸਟੇਬਲ ਰਹੇ ਹੈ ਪੇਸ਼ੈਂਟ ਨੇ ਖਾਇਆ ਪੀਆ ਵੀ ਹੈ ਪੇਸ਼ੈਂਟ ਨੂੰ 10 ਵਾਰ ਅਸੀਂ ਪੁੱਛਿਆ ਹੋਊਗਾ ਕਿਤਨੀ ਵਾਰ ਰਾਉਂਡ ਹੋਇਆ ਸਟਾਫ ਸਾਰਾ ਕੁਝ ਹੈਗਾ ਸਭ ਨੇ ਪੁੱਛਿਆ ਇੱਕ ਵਾਰੀ ਵੀ ਉਹਨਾਂ ਨੇ ਐ ਨਹੀਂ ਦੱਸਿਆ ਕਿ ਮੈਨੂੰ ਕੋਈ ਤਕਲੀਫ ਹੈ ਜਸਟ ਇਹਨਾਂ ਦੀ ਡੈਥ ਤੋਂ ਕੁਝ ਟਾਈਮ ਪਹਿਲਾਂ 10 ਮਿੰਟ ਪਹਿਲਾਂ ਉਹਨਾਂ ਨੇ ਪ੍ਰੋਬਲਮ ਸ਼ੁਰੂ ਕੀਤੀ ਤੇ ਇਹ ਸਾਰਾ ਕੁਝ ਸਡਨ 10 ਮਿੰਟਾਂ ਵਿੱਚ ਹੀ ਹੋ ਗਿਆ ਕਿਸ ਨੂੰ ਸਾਨੂੰ ਟਾਈਮ ਹੀ ਨਹੀਂ ਮਿਲਿਆ